ਜੋ ਬੋਲੇ 100 ਰੁਪਏ ਭਗਵਾਨ ਵਾਰਕੀ ਕੀ ਮਹਾਰਾਜ ਕੀ ਜੈ ਸ੍ਰੀ ਸ੍ਰੀ 108 ਸਤਿਗੁਰੂ ਗਿਆਨਾਤ ਮਹਾਰਾਜ ਕੀ ਜੈ ਗੱਦੀ ਨਸੀਬ ਸਤਿਗੁਰੂ ਗੁਰਦਿਆਨਾਤ ਮਹਾਰਾਜ ਕੀ ਜੈ ਗੱਦੀ ਨਸੀਬ ਸਤਿਗੁਰੂ ਮੂਲੀਕੀਤਨਾਤ ਮਹਾਰਾਜ ਕੀ ਜੈ ਜੋ ਕਿ ਅੱਜ ਪਿੰਡ ਪੁੱਤਰ ਵਿੱਚ ਵੀਰ ਗੰਮੀਦਰਮੇਸ਼ ਸਿੰਘ ਜੀ ਨੂੰ ਜ਼ਿਲ੍ਹਾ ਤਨਤਾਲ ਪ੍ਰਧਾਨ ਦਾ ਅਹੁਦਾ ਦਿੱਤਾ ਗਿਆ ਨੇ ਸਾਨੂੰ ਉਮੀਦ ਹੈ ਕਿ ਪੂਰੀ ਇਮਾਨਦਾਰੀ ਨਾਲ ਸੇਵਾ ਨਿਭਾਉਣਗੇ ਤੇ ਸਾਨੂੰ ਪਿੰਡ ਕੁਚਰ ਵਾਲਿਆਂ ਨੇ ਹੱਥਿਆਈ ਕੀ ਬਾਬਾ ਜੀ ਜੋ ਇੱਥੇ ਸਾਡੇ ਏਰੀਏ ਦੇ ਵਿੱਚ ਸਾਡੇ ਲਾਗੇ ਸਾਗੇ ਜੋ ਨਸ਼ੇ ਤਸਕਰ ਜੋ ਨਸ਼ਾ ਵੇਚ ਰਹੇ ਆ ਅਸੀਂ ਬਿਲਕੁਲ ਤੁਹਾਡੇ ਨਾਲ ਖੜੇ ਹੋ ਕੇ ਜੋ ਨਸ਼ਾ ਪੰਜਾਬ ਵਿੱਚੋਂ ਖਤਮ ਕਰਾਵਾਂਗੇ ਅਸੀਂ ਇਹਨਾਂ ਨੂੰ ਆਖਿਆ ਕਿ ਕੋਈ ਵੀ ਬੰਦਾ ਜੋ ਨਸ਼ਾ ਵੇਚਦਾ ਹੈ ਉਹ ਸਾਡੀ ਜਥੇਬੰਦੀ ਭਗਵਾਨ ਵਾਲਮੀਕੀ ਸਮਾਜ ਸੇਵਾ ਸੁਸਾਇਟੀ ਰਜਿਸਟਰ ਪੰਜਾਬ ਭਾਰਤ ਵੱਲੋਂ ਮੈਂ ਬਾਬਾ ਲਾਡੀਨਾਥ ਮੁਖ ਸੰਚਾਲਕ ਅਸੀਂ ਨਸਿਆਂ ਦੇ ਖਿਲਾਫ ਤੁਹਾਡੇ ਨਾਲ ਮੋਢਾ ਮੋਢੇ ਨਾਲ ਮੋਢਾ ਲਾ ਕੇ ਖੜਾ ਗਏ ਜੋ ਬੋਲੇ 100 ਰੁਪਏ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ